ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ।
ਮਿੰਨੀਆਂ ਬੱਸਾਂ ਵਾਲੇ, ਵੱਡੀਆਂ ਬੱਸਾਂ ਵਾਲੇ, ਪ੍ਰਾਈਵੇਟ ਬੱਸਾਂ ਵਾਲੇ ਸਾਰੇ ਇੱਥੇ ਇਕੱਠੇ ਆ। ਸਾਨੂੰ ਅੱਡੇ ਦਾ ਮਸਲਾ ਹੈ, ਅੱਡੇ ਦੀ ਕੋਈ ਸਹੂਲਤ ਨਹੀਂ ਹੈਗੀ। ਨਾ ਤੇ ਇੱਥੇ ਕੋਈ ਪਾਣੀ ਆ ਤੇ ਨਾ ਕੋਈ ਪੱਖਾ ਚੱਲਦਾ, ਨਾ ਸਫਾਈ ਹੁੰਦੀ ਹੈ। ਉਹ ਤੁਸੀਂ ਦੇਖੋ, ਤੁਹਾਨੂੰ ਦਿਖਾਇਆ ਹੀ ਆ, ਉਹ ਸਾਹਮਣੇ ਡਸਟਬਿਨ ਭਰੇ ਨੇ, ਇੰਨੀ ਬੋ ਆਣ ਡਈ ਆ, ਬੰਦਾ ਖਲੋ ਨਹੀਂ ਸਕਦਾ। ਇਹ ਵਿਚਾਰੇ ਸਾਰੇ ਪਾਣੀ ਤੋਂ ਤੰਗ ਨੇ, ਪਾਣੀ ਦੀ ਬੋਤਲਾਂ ਲੈ ਲੈ ਡਰਾਈਵਰ ਨਾਲ ਤਿੰਨ ਸੌ ਵੀ ਤਨਖਾਹ ਤੇ ਕਿੱਥੋਂ ਪਾਣੀ ਲੈ ਲੈ ਪੀ ਜਾਣਗੇ ਵਿਚਾਰੇ। ਇਹਨਾਂ ਦੀ ਸਹੂਲਤ ਇਹੀ ਆ, ਅਸੀਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਨੇ ਆ ਕਿ ਅੱਡੇ ਦੀ ਸਹੂਲਤਾਂ ਪੂਰੀਆਂ ਕੀਤੀਆਂ ਜਾਣ। ਹੁਣ ਡਰਾਈਵਰ ਕਨੈਕਟਰ ਸਾਰੇ ਸਾਰੇ ਕਹਿੰਦੇ ਆ, ਪਾਣੀ ਕਿੱਥੋਂ ਪੀਏ, ਪੱਖਾ ਕੋਈ ਨਹੀਂ ਚੱਲਦਾ, ਗਰਮੀਆਂ ਆਣ ਡਈਆਂ ਨੇ, ਆ ਸਾਰੇ ਖਲੋਤੇ ਹੀ ਨੇ, ਇਹਨਾਂ ਨੂੰ ਪੁੱਛੋ ਤੇ ਗਰਮੀਆਂ ਚੱਲਣ ਡਈਆਂ ਨੇ, ਗਰਮੀ ਹੈ ਹੀ ਬੜੀ ਹੈ ਮਹਾਰਾਜ। ਇਹ ਉਹਨਾਂ ਨੂੰ ਕਹਿ ਦਿਓ ਪ੍ਰਸ਼ਾਸਨ ਸਾਡੇ ਅੱਗੇ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਦੋ ਤਿੰਨ ਸਾਡੀਆਂ ਮੰਗਾਂ ਪੂਰੀਆਂ ਕਰ ਦਿਓ। ਆ ਟਰੱਕ ਖਲੋ ਜਾਂਦੇ ਨੇ, ਕਈ ਟਰਾਲੀਆਂ ਖਲੋ ਜਾਂਦੀਆਂ ਨੇ, ਇਹ bus stand ਥੋੜਾ ਵਾ, ਇਹ ਤੇ ਟਰੱਕ ਸਟੈਂਡ ਆ। ਇੱਥੇ ਜਿਹੜਾ ਮਰਜ਼ੀ ਲਿਆ ਕੇ ਵਾੜ, ਜਿਹੜਾ ਮਰਜ਼ੀ ਲਿਆ ਖਿਲਾਰ, ਜਿਹਨੂੰ ਕਹੀਏ ਉਹ ਗਲ ਪੈਂਦਾ ਵਾ, ਤੁਸੀਂ ਕੌਣ ਹੋ ਕਹਿਣ ਵਾਲੇ, ਤੁਸੀਂ ਕੌਣ ਹੋ ਕਹਿਣ ਵਾਲੇ? ਇਹ ਮਹਾਰਾਜ ਸਾਡੀ ਹੱਥ ਜੋੜ ਕੇ ਸਾਰਿਆਂ ਦੀ ਇਹ ਅਪੀਲ ਆ ਕਿ ਤੁਸੀਂ ਇਹ ਛੇਤੀ ਤੋਂ ਛੇਤੀ ਸਾਡਾ ਅੱਡੇ ਦੀ ਜਾਨੀ ਆ ਸਹੂਲਤ ਦਿੱਤੀ ਜਾਏ।
ਨਾਂ ਗੁਰਦੀਪ ਸਿੰਘ ਹੈ ਜੀ।
ਕੀ ਮਸਲਾ ਜੀ?
ਮਸਲਾ ਇਹੀ ਹੈ bus stand ਦਾ ਜੀ, ਕੋਈ ਇੱਥੇ ਸਫਾਈ ਨਹੀਂ ਹੈ, ਕੋਈ ਪਾਣੀ ਨਹੀਂ ਆ, ਕੋਈ ਨਹੀਂ ਆ। ਕੋਈ ਟਰਾਲੀ ਲੈ ਆਉਂਦਾ, ਕੋਈ ਟਿੱਪਰ ਲੈ ਆਉਂਦਾ ਇੱਥੇ। ਉਧਰੋਂ ਸਾਡੀਆਂ ਬੱਸਾਂ ਦਾ ਪ੍ਰਾਈਵੇਟ ਟਾਈਮ ਉਹਨਾਂ, ਕੋਈ ਡੇਰਾ ਬਾਬਾ ਨਾਨਕ ਤੋਂ ਆਉਂਦੀਆਂ ਬੱਸਾਂ ਵੱਡੀਆਂ, ਤੇ ਇੱਥੇ ਜਦੋਂ ਅੱਗੇ ਆਣ ਕੇ ਲਾਉਣੀਆਂ ਹੁੰਦੀਆਂ ਕਾਊਂਟਰ ਤੇ, ਕੋਈ ਟਿੱਪਰ ਲਾਈ ਹੁੰਦੀ ਆ ਸਾਈਡ ਤੇ, ਕੋਈ ਟਰਾਲੀਆਂ ਲਾਈਆਂ ਹੁੰਦੀਆਂ ਨੇ। ਬਹੁਤ ਮੁਸ਼ਕਲ ਆ ਸਾਨੂੰ, ਪਾਣੀ ਦੀ ਮੁਸ਼ਕਲ ਆ, ਬੱਤੀ ਦੀ ਮੁਸ਼ਕਲ ਆ। ਤੇ ਪ੍ਰਸ਼ਾਸਨ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਜੀ, ਇਹ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਤੇ ਹੁਣ ਹੀ ਦੇਖ ਲਓ, ਸਾਹਮਣੇ ਲੱਗੀਆਂ ਆ, ਵੇਖ ਸਾਹਮਣੇ ਚੱਲਣ ਡੀਆਂ, ਹੁਣੇ ਵੇਖ ਲਓ ਲੱਗੀ।
ਠੀਕ ਆ ਜੀ।
ਸਫਾਈ ਕਰਦੇ ਤੇ ਸਫਾਈ ਕਰਦੇ ਜਾ ਕੇ?
ਨਾ ਜੀ ਕਰਦੇ, ਉਦਾਂ ਹੀ ਪਿਆ ਰਹਿੰਦਾ ਕੂੜਾ ਜੀ, ਤੇ ਇਕੱਠਾ ਕਰਕੇ ਰੱਖ ਜਾਂਦੇ ਆ, ਮੁੜ ਕੇ ਚੁੱਕਦੇ ਨਹੀਂ ਆ।
ਹਾਂ, ਕੋਈ ਨਹੀਂ ਆਉਂਦਾ, ਗੰਦ ਬੋ ਪਾਈ ਹੈ।
ਆ ਤੁਹਾਡੇ ਸਾਹਮਣੇ ਹੀ ਆ, ਉਹ ਵੇਖੋ, ਉਦਾਂ ਹੀ ਆ, ਕੋਈ ਪਾਣੀ ਪੀਣ ਨੂੰ ਨਹੀਂ ਆ।
ਉਹ ਕਹਿੰਦੇ ਪੈਸੇ ਦਿਓ ਤੇ ਤੁਸੀਂ ਸਫਾਈ ਕਰ।
ਡਰਾਈਵਰ ਕਨੈਕਟਰ ਵਿਚਾਰੇ ਮੁੱਲ ਲੈ ਕੇ ਪਾਣੀ ਪੀਂਦੇ।
ਇਹ ਵੀ ਇਦਾਂ ਹੀ ਆ। ਆਹ ਵੇਖੋ, ਆਹ ਵੇਖੋ ਲਾ ਕੇ ਇੱਥੇ ਢੇਰ ਤੇ ਹੈ ਹੀ ਪਤਾ ਨਹੀਂ ਕਿਹਦਾ ਵਾ ਇੱਥੇ, ਨਾ ਕੋਈ ਮਾਂ ਨਾ ਪਿਓ ਪੁੱਛਣ ਵਾਲਾ, ਲਾ ਕੇ ਗਾਂਹ ਜਾਣਾ ਆਪਣਾ ਸਮਾਨ ਕੰਮ ਕਰਦੇ ਗਾਂਹ ਜਾਣਾ, ਨਾ ਕਿਸੇ ਨੂੰ ਕਿਰਾਇਆ ਨਾ ਕੋਈ ਲੈਣਾ ਦੇਣਾ।
ਹਾਂਜੀ, ਤੇ ਸਾਡੀ ਇਹੋ ਹੀ ਬੇਨਤੀ ਹੈ ਪ੍ਰਸ਼ਾਸਨ ਅਗਾੜੀ ਹੱਥ ਜੋੜ ਕੇ ਜੀ, ਇਹ ਸਾਡੀਆਂ ਮੰਗਾਂ ਜਿਹੜੀਆਂ ਤਿੰਨ ਚਾਰ ਪੂਰੀਆਂ ਕੀਤੀਆਂ ਜਾਣ ਤੇ ਅੱਡੇ ਵੱਲ ਧਿਆਨ ਦਿੱਤਾ ਜਾਏ।
ਪੂਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਫਾਈ ਤੇ ਸਾਡਾ ਪਾਣੀ ਬਸ ਹੋ।
ਮੈਮ, ਅੱਜ bus stand ਵਾਸਤੇ ਆਪਣਾ ਪ੍ਰਾਈਵੇਟ ਬੱਸਾਂ ਵਾਲੇ ਕਹਿ ਰਹੇ ਸੀ ਸਫਾਈ ਅਹ ਸਫਾਈ ਦਾ ਪ੍ਰਬੰਧ ਨਹੀਂ ਹੈਗਾ ਜਾਂ ਪੱਖਿਆਂ ਦਾ ਪ੍ਰਬੰਧ, ਕੀ ਕਹੋਗੇ?
ਕੋਈ ਗੱਲ ਨਹੀਂ, ਮੈਂ ਇਹਦਾ ਆਪਣੇ ਸੈਕਟਰੀ ਨੂੰ, ਪੰਚਾਇਤ ਦੇ ਸੈਕਟਰੀ ਜਿਹੜਾ ਇੱਥੇ ਕਲਾਨੌਰ ਦਾ ਲੱਗੇ ਦਾ, ਉਹਨੂੰ ਭੇਜ ਕੇ ਤੇ ਪਤਾ ਕਰ ਲੈਂਦੀ ਹਾਂ ਕੀ ਪ੍ਰੋਬਲਮ ਹੈ। ਫਿਰ ਉਹਦੀ ਕੋਈ ਗੱਲ ਨਹੀਂ, ਪ੍ਰੋਬਲਮ ਦੂਰ ਕਰ ਦਿੰਦੇ ਹਾਂ। ਤੇ ਕੱਲ੍ਹ ਇਹਦੀ ਬੋਲੀ ਵੀ ਰੱਖੀ ਅਸੀਂ bus stand ਦੀ, ਫਿਰ ਉਸ ਤੋਂ ਬਾਅਦ ਦੇਖ ਲੈਂਦੇ ਹਾਂ, ਜਿਹੜਾ ਵੀ ਕੋਈ ਬੋਲੀ ਕਰਤਾ ਬੋਲੀ ਵੱਧ ਦੇਗਾ, ਉਹਨੂੰ ਬੋਲੀ ਤੇ ਦੇ ਕੇ ਤੇ ਉਹ ਦੇ ਸਪੁਰਦ ਕਰ ਦਾਂਗੇ। ਉਹ ਆਪੇ ਫਿਰ ਜੋ ਵੀ ਸਫਾਈ ਜਾਂ ਪੱਖੇ ਜਾਂ ਜੋ ਵੀ ਉਹ ਫਿਰ ਕਰਵਾ ਲਏਗਾ। ਉਸ ਤੋਂ ਪਹਿਲਾਂ ਮੈਂ ਇੱਕ ਵਾਰੀ ਆਪਣਾ ਸੈਕਟਰੀ ਭੇਜ ਕੇ ਤਾਜ਼ਾ ਸਥਿਤੀ ਪਤਾ ਕਰ ਦਿੰਦੀ ਹਾਂ ਕੀ ਹੈਗੀ ਹੈ, ਉਸ ਹਿਸਾਬ ਨਾਲ ਫਿਰ ਮੈਂ ਕਰਵਾ ਦੂੰ।